ਤੇ ਗੁਰੂ ਮਹਾਰਾਜ ਜੀ, ਜਦੋਂ ਮਹਾਰਾਜ ਨਾਲ ਲਗਨ ਲੱਗੀ ਆ ਤੇ ਇੰਨਾ ਬੋਲਣਾ ਨਹੀਂ ਤੇ ਕਈ ਸਵਾਲ।
ਪਰਮਜੀਤ ਲਾਲਾ ਜੀ ਪਿੰਡ ਮੰਗੂਪੁਰ ਤੋਂ ਇਸ ਟਾਈਮ ਦੁਬਈ ਦੇ ਵਿੱਚ ਬੈਠੇ ਆ, ਉਹਨਾਂ ਵੱਲੋਂ 50,000 ਦੀ ਸੇਵਾ ਜਿਹੜੀ ਆ ਮਹਾਂਪੁਰਸ਼ਾਂ ਕੋਲ ਪਹੁੰਚੀ ਹੈਗੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸੰਗਤ ਜੀ, ਆਪਾਂ ਸਾਰਿਆਂ ਨੇ ਇਸ ਤਰ੍ਹਾਂ ਰਲ ਮਿਲ ਕੇ ਮਨਾਉਣਾ। ਮੈਂ ਵੱਲੋਂ ਵੀ 21,000 ਦੀ ਸੇਵਾ ਜਿਹੜੀ ਆ ਉਹ ਦਰਬਾਰ ਦੇ ਵਿੱਚ ਆਈ ਆ। ਸਾਡੇ ਪ੍ਰਧਾਨ ਜਸਵਿੰਦਰ ਲੋਟੀਆ ਜੀ, ਉਹ ਦੁਬਈ ਦੇ ਵਿੱਚ ਬੈਠੇ ਨੇ, ਉਹਨਾਂ ਦੇ ਵੱਲੋਂ ਜਿਹੜੀ ਆ 10,000 ਦੀ ਸੇਵਾ ਪਹੁੰਚੀ ਹੈਗੀ ਆ ਦਰਬਾਰ ਦੇ ਵਾਸਤੇ।
ਜੈ ਭੀਮ। ਬਹੁਤ ਸਾਰਾ ਮਾਣ ਸਤਿਕਾਰ ਮੇਰੀਆਂ ਭੈਣਾਂ ਦਾ। ਜੀ ਕੀ ਸ਼੍ਰੀ ਸ੍ਰੀ ਅਕਾਲ ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਗੁਣਗਾਨ ਕਰਦੇ ਨੇ, ਮਹਾਰਾਜ ਦਾ ਨਿਤਨੇਮ ਕਰਦੇ ਨੇ। ਪ੍ਰਵਾਸੀ ਸਾਹਿਬ ਰਹਿਣਗੇ ਤੁਸੀਂ। ਬਹੁਤ ਕੁਝ ਇਹਨਾਂ ਕੋਲੋਂ ਵੀ ਸਿੱਖਣ ਨੂੰ ਮਿਲਦਾ। ਮੇਰਾ ਤਾਂ ਇਕੱਲਾ ਗਾਣਾ ਹੀ ਆ ਜਾਂ ਜਿਹੜੇ ਵੀਰਾਂ ਨੇ ਆਪ ਘੱਟ ਬੋਲਦੇ ਆ, ਗੂੰਗਿਆਂ ਨੂੰ ਬੋਲਣ ਨਾ ਦਿੰਦੇ। ਅਜਮਾ ਕੇ ਵੇਖ ਲਵੋ ਇਹ ਰੱਬ ਨਾਲ।
ਬੋਲੇ ਸੋ ਨਿਰਭੈ ਜੋ ਬੋਲੇ ਸੋ ਨਿਰਭੈ।
ਬਾਅਦ ਅਗਰ ਕਿਸੇ ਹੋਰ ਵੀ ਸੰਗਤਾਂ ਵੱਲੋਂ ਸੇਵਾ ਆਈ ਹੈ ਤੇ ਮੈਂ ਨਹੀਂ ਬੋਲ ਸਕਿਆ, ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸ ਦੇਣਾ। ਕਈ ਵਾਰ ਇਤਰਾਜ਼ ਹੋ ਜਾਂਦਾ ਕਿ ਅਸੀਂ ਸੇਵਾ ਦਿੱਤੀ, ਸਾਡਾ ਨਾਮ ਨਹੀਂ ਬੋਲਿਆ ਗਿਆ। ਸੋ ਜ਼ਰੂਰ ਮੈਨੂੰ ਦੁਬਾਰਾ ਆ ਕੇ ਰਿਪੀਟ ਕਰਾ ਦੇਣਾ। ਸੋ ਮੈਂ ਹੁਣ ਜ਼ਿਆਦਾ ਸਮਾਂ ਨਾ ਲਵਾਂ। ਸੋ ਮਹਾਂਪੁਰਸ਼ਾਂ ਕੋਲੋਂ ਆਗਿਆ ਜੀ ਮਹਾਰਾਜ ਜੀ। ਸੋਤਾ ਸਾਹਿਬ।
ਆਪਣਾ ਜੀ?
ਗੁਰਪ੍ਰੀਤ ਸਿੰਘ ਚੱਬਾ ਜੀ, ਰਾਸ਼ਟਰੀ ਪ੍ਰਧਾਨ ਭਗਵਾਨ ਵਾਲਮੀਕ ਏਕਤਾ ਧਰਮ ਸਮਾਜ।
ਭਾਈ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਪਿੰਡ ਦਾ ਨਾਂ ਜੀ ਹੁਸੈਨਪੁਰ ਦੁੱਲੋਵਾਲ ਆ।
ਹਾਂਜੀ। ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਇਹ ਤਾਂ ਸਾਡੇ ਜੀ ਅਸੀਂ ਉਦੋਂ ਪੈਦਾ ਵੀ ਨਹੀਂ ਹੋਏ ਸੀ ਜਦੋਂ ਤੋਂ ਮਹਾਂਪੁਰਸ਼ ਇਹ ਮੇਲਾ ਮਨਾ ਰਹੇ ਨੇ। ਸਾਡੀ ਇਹ ਦੂਜੀ ਹਾਜ਼ਰੀ ਆ। ਅਸੀਂ ਬਾਬਾ ਮਹਾਰਾਜ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸੰਗਤਾਂ ਦੇ ਰੂਬਰੂ ਕਰਵਾਇਆ।
ਤੁਸੀਂ ਸੰਗਤਾਂ ਦੂਰੋਂ ਤੋਂ ਆਏ ਹੋ, ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ,
ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪਰਿਵਾਰ ਵਾਲਮੀਕੀ ਸਮਾਜ ਆ, ਅੱਜ ਵੱਖੋ ਵੱਖਰੇ ਧੜੇਬੰਦੀਆਂ ਦੇ ਵਿੱਚ ਟੁੱਟ ਕੇ ਜੁੜ ਰਿਹਾ। ਅਸੀਂ ਇਹੋ ਮੈਸੇਜ ਦਿੰਦੇ ਹਾਂ ਵੀ ਏਕਤਾ ਦੇ ਵਿੱਚ ਬਲ ਹੈ ਔਰ ਸਾਰੇ ਹੀ ਇੱਕ ਪਲੇਟਫਾਰਮ ਦੇ ਥੱਲੇ ਇਕੱਠੇ ਹੋਈਏ ਤਾਂ ਜੋ ਅਸੀਂ ਸਰਕਾਰ ਦੇ ਨਾਲ ਆਪਣੇ ਹੱਕਾਂ ਦੀ ਲੜਾਈ ਲੜ ਸਕੀਏ ਔਰ ਆਪਣੇ ਹੱਕ ਲੈ ਸਕੀਏ ਔਰ ਗਰੀਬਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਧੰਨਵਾਦ।
Okay, thank you.
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨ ਜੈ। ਸਤਿਗੁਰੂ ਮਹਾਨਾਥ ਜੀ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ।
ਬਈ
ਸਾਡਾ ਨਾਮ ਸੰਤ ਕਰਮਨਾਥ।
ਬਾਬਾ ਜੀ, ਅੱਜ ਤੁਸੀਂ ਇੱਥੇ ਆਏ ਹੋ, ਪਿੰਡ ਦਾ ਨਾਮ ਕੀ ਹੈ ਜਿੱਥੇ ਇਹ ਮੇਲਾ ਲੱਗ ਰਿਹਾ?
ਅਸੀਂ ਗੰਗਾ ਨਗਰ ਮਟੀਲੀ ਰਠਾਨ ਤੋਂ ਆਏ ਹਾਂ, ਜਿੱਥੇ ਸਤਿਗੁਰੂ ਗਿਆਨਨਾਥ ਨੇ ਖਾਰੇ ਖੂਹ ਮਿੱਠਾ ਕੀਤਾ ਸੀ।
ਹਾਂਜੀ।
ਇਸ ਜਗ੍ਹਾ ਤੇ ਜੋ ਪਿੰਡ ਦੁੱਲੋਵਾਲ ਆ, ਇੱਥੇ ਵੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਆਏ ਸੀ। ਇੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਵੀ ਆਸ਼ੀਰਵਾਦਾਂ ਦਿੱਤੀਆਂ ਸਨ ਤੇ ਦਰਿਆ ਨੂੰ ਪਿੱਛੇ ਮੋੜਿਆ ਸੀ। ਇੱਥੇ ਡਿਊਟੀ ਸੰਤ ਮਹਾਨਾਥ ਜੀ ਦੀ ਇੱਥੇ ਡਿਊਟੀ ਲੱਗੀ ਹੋਈ ਆ। ਹਰ ਮਹੀਨੇ ਇੱਥੇ ਮੇਲੇ ਦੇ ਰੂਪ ਵਿੱਚ ਸੰਗਤਾਂ ਆਉਂਦੀਆਂ ਨੇ ਤੇ ਆਪਣੇ ਧਰਮ ਪ੍ਰਚਾਰ ਹੁੰਦਾ ਹੈ, ਭਗਵਾਨ ਵਾਲਮੀਕੀ ਦਾ ਪ੍ਰਚਾਰ ਹੁੰਦਾ ਹੈ ਕਿ ਆਪਣੇ ਧਰਮ ਤੇ ਰਹਿਣਾ ਚਾਹੀਦਾ, ਕਿਉਂਕਿ ਜਿਹੜਾ
ਬਾਬਾ ਜੀ, ਅੱਛਾ ਬਾਬਾ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ?
ਹਾਂਜੀ,
ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਕੀ ਮੈਸੇਜ ਦੇਣਾ?
ਉਹਨਾਂ ਨੂੰ ਇਹ ਮੈਸੇਜ ਦੇ ਰਹੇ ਆ ਵੀ ਜਿਹੜੇ ਨਸ਼ੇ ਆ, ਕਹਿੰਦੇ ਆ ਨਸ਼ਾ ਤਾਂ ਕੋਈ ਵੀ ਮਾੜਾ ਵਾ।
ਹਾਂਜੀ।
ਕਹਿੰਦੇ ਮੱਧ ਪੀਤਿਆ ਮੱਤ ਵਿਸਰੇ ਤੇ ਬਰਲਵੜੇ ਵਿੱਚ ਆਏ, ਆਪਣਾ ਪਰਾਇਆ ਭੁੱਲਿਆ ਤੇ ਦਰਗਾਹ ਧੱਕੇ ਖਾਏ। ਜਿਹੜਾ ਨਸ਼ੇ ਕਰਦਾ ਵਾ ਨਾ, ਉਹ ਆਪਣੇ ਪਰਾਏ ਨੂੰ ਭੁੱਲ ਜਾਂਦਾ ਵਾ, ਆਪਣਾ ਸਰੀਰ ਉਹ ਗਾਲ ਦਿੰਦਾ ਵਾ ਨਸ਼ਿਆਂ ਦੇ ਅਧੀਨ ਹੋ ਕੇ। ਇਸ ਕਰਕੇ ਅਸੀਂ ਨਸ਼ਿਆਂ ਦੇ ਵੀ ਵਿਰੁੱਧ ਬੋਲਦੇ ਵੀ ਨਸ਼ੇ ਆਪਣੇ ਘਰਾਂ ਚੋਂ ਵੇਚਣੇ ਛੱਡੋ, ਖਾਣੇ ਛੱਡੋ। ਆਪ ਜਿਹੜੇ ਨਸ਼ੇ ਆ ਉਹਨਾਂ ਤੋਂ ਦੂਰ ਰਹੋ, ਆਪਣੇ ਬੱਚਿਆਂ ਨੂੰ ਪੜ੍ਹਾਓ, ਵਿਦਵਾਨ ਬਣਨਗੇ।
ਠੀਕ।
ਜੇ ਵਿਦਵਾਨ ਬਣਨਗੇ ਬੱਚੇ, ਪੜ੍ਹ ਲਿਖ ਕੇ ਨੌਕਰੀਆਂ ਕਰਨਗੇ ਤੇ ਆਪਣਾ ਜੀਵਨ, ਆਪਣਾ ਘਰ, ਆਉਣ ਵਾਲੀ ਅੰਸ਼ ਜਿਹੜੀ ਆ ਉਹ ਤਰੱਕੀ ਕਰੇਗੀ।
ਠੀਕ ਹੈ, ਸ਼ੁਕਰੀਆ।
ਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਸਰਬੱਤ ਸਾਧ ਸੰਗਤ ਕੀ ਜੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮੈਂ ਰਮੇਸ਼ ਨਾਥ, ਪਿੰਡ ਸਵਾਲ, ਸਤਿਗੁਰੂ ਗਿਆਨਨਾਥ ਜੀ ਦੇ ਨਾਮ ਲੇਵਾ ਇੱਕ ਸੇਵਕ ਹਾਂ। ਸਤਿਗੁਰੂ ਇੰਦਰਨਾਥ ਜੀ ਕਪੂਰਥਲੇ ਵਾਲਿਆਂ ਤੋਂ ਜੋ ਗਿਆਨ ਦੀਕਸ਼ਾ ਪ੍ਰਾਪਤ ਲੈ ਕੇ ਉਹਨਾਂ ਦੇ ਪ੍ਰਭੂ ਵਾਲਮੀਕ ਮਹਾਰਾਜ ਦੇ ਨਾਮ ਨਾਲ ਉਹਨਾਂ ਨੇ ਜੋੜਿਆ, ਇਸ ਲਈ ਮੈਂ ਸਰਬੱਤ ਦਾ ਸਾਂਝਾ ਹਾਂ ਤੇ ਸਭ ਦੀ ਅਰਦਾਸ ਕਰਦਾ ਹਾਂ। ਤੇ ਗੁਰੂ ਪਰਮੇਸ਼ਰ ਵਾਲਮੀਕ ਮਹਾਰਾਜ ਦੇ ਜਿੱਥੇ ਵੀ ਮੇਲੇ ਲੱਗਦੇ ਆ, ਦਾਸ ਉੱਥੇ ਜਾ ਕਰਕੇ ਸੰਗਤਾਂ ਦੀ ਸੇਵਾ ਕਰਦਾ। ਸੋ ਇਹ ਅੱਜ ਜਿੱਥੇ ਪਹੁੰਚੇ ਆ ਪਿੰਡ ਦੂਲੋਵਾਲ, ਤਲਵੰਡੀ ਚੌਧਰੀਆਂ ਦੇ ਨਜ਼ਦੀਕ, ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਅੱਜ ਤੋਂ ਘੱਟ ਤੋਂ ਘੱਟ ਵੀ 40-50 ਸਾਲ ਪਹਿਲਾਂ ਇੱਥੇ ਆਏ। ਉਹਨਾਂ ਨੇ ਆ ਕੇ ਇਸ ਚਰਨ ਛੋਹ ਨਾਲ ਪਵਿੱਤਰ ਕੀਤਾ ਇਸ ਧਰਤੀ ਨੂੰ। ਉਹਨਾਂ ਦੇ ਆਉਣ ਦਾ ਕਾਰਨ ਇਹ ਸੀ ਕਿ ਸਾਰੀਆਂ ਸੰਗਤਾਂ ਲਾਗੇ 10-20 ਪਿੰਡਾਂ ਦੀਆਂ ਸਤਿਗੁਰੂ ਗਿਆਨਨਾਥ ਜੀ ਦੇ ਦਰਬਾਰ ਤੇ ਗਈਆਂ। ਉਹਨਾਂ ਨੇ ਕਿਹਾ ਕਿ ਮਹਾਰਾਜ, ਹੜ੍ਹ ਆਉਂਦਾ ਜੋ ਦਰਿਆ ਦਾ, ਉਹ ਸਾਡੀਆਂ ਫਸਲਾਂ ਮਾਰ ਜਾਂਦਾ, ਤੁਸੀਂ ਸੰਤ ਹੋ, ਤੁਸੀਂ ਰੱਬ ਰੂਪ ਹੋ, ਸਾਰਿਆਂ ਲਈ ਅਰਦਾਸ ਕਰੋ। ਤਾਂ ਸਤਿਗੁਰੂ ਗਿਆਨਨਾਥ ਜੀ ਸੰਗਤਾਂ ਦੇ ਨਾਲ ਆਏ, ਆ ਕੇ ਇੱਥੇ ਅਰਦਾਸ ਕੀਤੀ ਤੇ ਜੋ ਦਰਿਆ ਦਾ ਹੜ੍ਹ ਸੀਗਾ, ਉਹ ਸਾਰੀਆਂ ਸੰਗਤਾਂ ਦੇ ਕਹਿਣ ਅਨੁਸਾਰ ਮਹਾਰਾਜ ਨੇ ਜਦੋਂ ਅਰਦਾਸ ਕੀਤੀ, ਇੱਥੇ ਉਹਨਾਂ ਦਾ ਹੁਕਮ ਹੋਇਆ ਕਿ ਇੱਕ ਚੌਲਾਂ ਦੀ ਦੇਗ ਬਣਾਓ। ਉਹ ਵੀ ਬਣਾਈ ਤੇ ਮਹਾਰਾਜ ਲਈ ਪ੍ਰਸ਼ਾਦ ਤਿਆਰ ਕਰਕੇ ਸਤਿਗੁਰੂ ਜੀ ਕਹਿੰਦੇ, ਜਿੱਥੇ ਜ਼ਿਆਦੀਆਂ ਢਿੱਗਾਂ ਡਿੱਗਦੀਆਂ ਨਾ, ਮੈਨੂੰ ਉੱਥੇ ਲਿਜਾ ਕੇ ਬਿਠਾਓ। ਹੁਣ ਸੇਵਕ ਗੁਰੂ ਨਾਲ ਪਿਆਰ ਹੁੰਦਾ, ਕਹਿੰਦੇ ਨਹੀਂ ਮਹਾਰਾਜ, ਉਹ ਕਹਿੰਦੇ ਨਹੀਂ, ਮੈਨੂੰ ਉੱਥੇ ਬਿਠਾਓ। ਸਤਿਗੁਰੂ ਜੀ ਉੱਥੇ ਜਾ ਕੇ ਬੈਠੇ, ਸਾਰੇ ਹੀ ਇਸ ਇਲਾਕੇ ਦੇ ਭਲੇ ਲਈ ਉਹਨਾਂ ਨੇ ਅਰਦਾਸ ਕੀਤੀ ਅਕਾਲ ਪੁਰਖ ਅੱਗੇ। ਜਦੋਂ ਆਪਾਂ ਸਭ ਦੇ ਭਲੇ ਲਈ ਕਰਦੇ ਹਾਂ ਤੇ ਰੱਬ ਮੰਨਦਾ। ਸੰਤਾਂ ਨੇ, ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਜਦੋਂ ਇਹ ਅਰਦਾਸ ਕੀਤੀ, ਉਹ ਜੋ ਦਰਿਆ ਦਾ ਪਾਣੀ ਸੀ ਨਾ, ਉਹ ਪਿੱਛੇ ਮੁੜ ਗਿਆ। ਉਦੋਂ ਤੋਂ ਇਹਨਾਂ 10-20 ਪਿੰਡਾਂ ਨੇ ਬੜਾ ਸਤਿਕਾਰ ਕੀਤਾ ਸਤਿਗੁਰੂ ਗਿਆਨਨਾਥ ਜੀ ਦਾ। ਇੱਥੋਂ ਦੇ ਲੋਕਾਂ ਨੇ, ਪੰਚਾਇਤਾਂ ਨੇ ਪੈਲੀ ਜ਼ਮੀਨ ਦਿੱਤੀ ਆਪਦੇ ਕੋਲੋਂ ਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਇੱਥੇ ਪਵਿੱਤਰ ਚਰਨ ਪਾਓ, ਭਲਾ ਕਰੋ ਇਸ ਇਲਾਕੇ ਦਾ। ਸੰਤ ਜ਼ਿਆਦਾ ਚਿਰ ਨਹੀਂ ਕਿਤੇ ਰਹਿੰਦੇ, ਸੰਤ ਜੀ ਥੋੜਾ ਚਿਰ।